ਬਹੁਤ ਸੇ ਲੋਕ ਜਿਹੜੇ ਨੇ ਉਹ ਅ, ਵਾਂਝੇ ਰਹਿ ਜਾਂਦੇ ਆ ਸਿਹਤ ਪੱਖੋਂ। ਜਦੋਂ ਕੋਈ ਵੀ ਬੰਦਾ ਬਿਮਾਰ ਹੁੰਦਾ ਪਰਿਵਾਰ 'ਚ, ਗਰੀਬ ਪਰਿਵਾਰਾਂ 'ਚ, ਕਿ ਇਲਾਜ ਬਹੁਤ ਮਹਿੰਗੇ ਹੋ ਗਏ ਆ, ਤੋ ਸਰਕਾਰ ਨੇ ਦੇਖਿਆ ਕਿ ਇਹ ਬਹੁਤ ਵੱਡਾ ਇੱਕ ਕਾਰਨ ਬਣ ਰਿਹਾ ਜਿੱਦਾਂ ਲੋਕ ਕਰਜ਼ਾਈ ਬਣ ਰਹੇ ਨੇ। ਸੋ ਸਰਕਾਰ ਨੇ ਇੱਕ ਯੋਜਨਾ ਚਲਾਈ ਹੈ, ਮਾਨ ਸਰਕਾਰ ਨੇ, ਕਿ ਜਿਹਦੇ 'ਚ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਬੀਮਾ ਜਿਹੜਾ ਉਹ ਬਿਲਕੁਲ ਫ੍ਰੀ ਹੋਏਗਾ। ਇਹਦੇ ਵਿੱਚ ਕੋਈ ਜਾਤ ਪਾਤ, ਕੋਈ ਊਚ ਨੀਚ, ਕੋਈ ਅਮੀਰ ਗਰੀਬ ਨਹੀਂ ਵੇਖਿਆ ਗਿਆ, ਸਭ ਨੂੰ ਬਰਾਬਰ ਰੱਖਿਆ ਗਿਆ। ਉਹ ਤੁਸੀਂ ਵੀ ਆਪਣੇ ਪਰਿਵਾਰ ਦਾ ਤੁਹਾਡਾ ਵੀ ਬੀਮਾ ਹੋਏਗਾ, ਮੇਰੇ ਪਰਿਵਾਰ ਦਾ ਬੀਮਾ ਵੀ ਹੋਏਗਾ। ਸੋ ਸਾਰੇ ਪਰਿਵਾਰਾਂ ਨੂੰ ਇਹ ਸਹੂਲਤ ਮਿਲ ਜਾਏਗੀ। ਕੈਸ਼ਲੈਸ ਤੁਸੀਂ ਜਾ ਕੇ ਆਪਣਾ ਇਲਾਜ ਕਰਾਓਗੇ। ਸਰਕਾਰੀ ਹਸਪਤਾਲ ਦੇ ਨਾਲ ਨਾਲ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਇਲਾਜ ਹੋਏਗਾ ਜਿਹੜੇ ਜੁੜੇ ਹੋਣਗੇ ਇਸ ਸਕੀਮ ਦੇ ਨਾਲ, ਕਿਉਂਕਿ ਇਹ ਬਹੁਤ ਵੱਡੀ ਸਕੀਮ ਹੈ। ਸਾਡੇ ਵਲੰਟੀਅਰਸ ਨੂੰ ਵੀ ਲੋੜ ਹੈ ਇਸ ਗੱਲ ਦੀ। ਇਹ ਨਹੀਂ ਕਿ ਸਾਡੇ ਵਲੰਟੀਅਰ ਅਮੀਰ ਨੇ, ਸਾਡੇ ਵਲੰਟੀਅਰ ਵੀ ਵਿਚਾਰੇ ਕਈ ਤੇ ਬਿਲਕੁਲ ਹੀ ਲੋਅਰ ਸਟੇਟਾਂ 'ਚੋਂ ਅਸੀਂ ਆਉਂਦੇ ਹਾਂ। ਸੋ ਇਸ ਕਰਕੇ ਸਭ ਨੂੰ ਬੜਾ ਉਤਸ਼ਾਹ ਇਸ ਗੱਲ ਦਾ, ਔਰ ਇਹ ਕਾਰਡ ਹਰ ਇੱਕ ਦੇ ਬਣ ਜਾਣਗੇ, ਸਾਰੇ ਹਰ ਇੱਕ ਪੰਜਾਬੀ ਨੂੰ ਇਹ ਜਿਹੜਾ ਸਹੂਲਤ ਹੈ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਪੰਜਾਬ ਸਰਕਾਰ ਦੇ ਵੱਲੋਂ ਸਿਹਤ ਸੇਵਾਵਾਂ ਨੂੰ ਆਮ ਪਰਿਵਾਰਾਂ ਤੱਕ ਪਹੁੰਚਾਉਣ ਦੇ ਲਈ ਅੱਜ ਇੱਕ ਵੱ- ਵੱਡਾ ਕਦਮ ਚੁੱਕਿਆ ਜਾ ਰਿਹਾ ਹੈ। ਤਾਂ ਮੁੱਖ ਮੰਤਰੀ ਸਿਹਤ ਬੀਮਾ ਕਾਰਡ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਨਾਲ ਲੱਖਾਂ ਪਰਿਵਾਰਾਂ ਨੂੰ ਸਿਹਤ ਸੇਵਾਵਾਂ ਮੁਫਤ ਦੇ ਵਿੱਚ ਮਿਲਣਗੀਆਂ। ਤਾਂ ਇਸ ਸਿਹਤ ਸੇਵਾਵਾਂ ਦੇ ਬਾਰੇ ਹੀ ਪੂਰੀ ਜਾਣਕਾਰੀ ਲਵਾਂਗੇ, ਕੀ ਹੈ ਬੀਮਾ ਕਾਰਡ। ਮੇਰੇ ਨਾਲ ਅੰਮ੍ਰਿਤਸਰ ਤੋਂ ਐਮਐਲਏ ਡਾਕਟਰ InderbirSinghNijjar ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ Great Punjab TV ਤੇ।
ਅ, ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ।
ਸਰ, ਅੱਜ ਅ, ਮੁੱਖ ਮੰਤਰੀ ਸਿਹਤ ਬੀਮਾ ਕਾਰਡ ਦੀ ਜੋ ਅ, ਸ਼ੁਰੂਆਤ ਹੋਣ ਜਾ ਰਹੀ ਹੈ, ਉਦਘਾਟਨ ਹੋਣ ਜਾ ਰਿਹਾ ਹੈ, ਕੀ ਇਹ ਸਿਹਤ ਬੀਮਾ ਕਾਰਡ ਤੇ ਇਸ ਦਾ ਮਕਸਦ ਕੀ ਹੈ?
ਦੇਖੋ, ਇਹ, ਅ, ਤੁਸੀਂ ਵੀ ਦੇਖਿਆ ਹੋਣਾ, ਅਸੀਂ ਸਭ ਜਾਣਦੇ ਹਾਂ ਕਿ ਬਹੁਤ ਸੇ ਲੋਕ ਜਿਹੜੇ ਨੇ ਉਹ ਅ, ਵਾਂਝੇ ਰਹਿ ਜਾਂਦੇ ਆ ਸਿਹਤ ਪੱਖੋਂ। ਜਦੋਂ ਕੋਈ ਵੀ ਬੰਦਾ ਬਿਮਾਰ ਹੁੰਦਾ ਪਰਿਵਾਰ 'ਚ, ਗਰੀਬ ਪਰਿਵਾਰਾਂ 'ਚ, ਤੇ ਉਹ ਫਿਰ ਖੱਬੇ ਸੱਜੇ ਆਸਰਾ ਲੱਭਦੇ ਆ। ਕਦੇ ਉਹ ਆਪਣੇ ਰਿਸ਼ਤੇਦਾਰਾਂ ਕੋਲ ਪੈਸੇ ਮੰਗਦੇ ਆ, ਕਦੇ ਗੁਆਂਢੀ ਕੋਲ ਪੈਸੇ ਮੰਗਦੇ ਆ, ਕਿਉਂਕਿ ਇਲਾਜ ਬਹੁਤ ਮਹਿੰਗੇ ਹੋ ਗਏ ਆ। ਤੋ ਸਰਕਾਰ ਨੇ ਦੇਖਿਆ ਕਿ ਇਹ ਬਹੁਤ ਵੱਡਾ ਇੱਕ ਕਾਰਨ ਬਣ ਰਿਹਾ ਜਿੱਦਾਂ ਲੋਕ ਕਰਜ਼ਾਈ ਬਣ ਰਹੇ ਨੇ। ਸੋ ਸਰਕਾਰ ਨੇ ਇੱਕ ਯੋਜਨਾ ਚਲਾਈ ਹੈ, ਮਾਨ ਸਰਕਾਰ ਨੇ, ਕਿ ਜਿਹਦੇ 'ਚ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਬੀਮਾ ਜਿਹੜਾ ਉਹ ਬਿਲਕੁਲ ਫ੍ਰੀ ਹੋਏਗਾ। ਇਹਦੇ ਵਿੱਚ ਕੋਈ ਜਾਤ ਪਾਤ, ਕੋਈ ਊਚ ਨੀਚ, ਕੋਈ ਅਮੀਰ ਗਰੀਬ ਨਹੀਂ ਵੇਖਿਆ ਗਿਆ, ਸਭ ਨੂੰ ਬਰਾਬਰ ਰੱਖਿਆ ਗਿਆ। ਉਹ ਤੁਸੀਂ ਵੀ ਆਪਣੇ ਪਰਿਵਾਰ ਦਾ ਤੁਹਾਡਾ ਵੀ ਬੀਮਾ ਹੋਏਗਾ, ਮੇਰੇ ਪਰਿਵਾਰ ਦਾ ਬੀਮਾ ਵੀ ਹੋਏਗਾ। ਸੋ ਸਾਰੇ ਪਰਿਵਾਰਾਂ ਨੂੰ ਇਹ ਸਹੂਲਤ ਮਿਲ ਜਾਏਗੀ। ਕੈਸ਼ਲੈਸ ਤੁਸੀਂ ਜਾ ਕੇ ਆਪਣਾ ਇਲਾਜ ਕਰਾਓਗੇ। ਸਰਕਾਰੀ ਹਸਪਤਾਲ ਦੇ ਨਾਲ ਨਾਲ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਇਲਾਜ ਹੋਏਗਾ ਜਿਹੜੇ ਜੁੜੇ ਹੋਣਗੇ ਇਸ ਸਕੀਮ ਦੇ ਨਾਲ।
ਸੋ ਜਿਹੜੀ ਲੋਕਾਂ ਨੂੰ ਟੈਨਸ਼ਨ ਹੀ ਮਾਰ ਜਾਂਦੀ ਸੀ, ਬਿਮਾਰੀ ਦੇ ਬਾਅਦ 'ਚ ਮਾਰਦੀ ਸੀ, ਪਹਿਲਾਂ ਟੈਨਸ਼ਨ ਮਾਰ ਜਾਂਦੀ ਸੀ ਕਿ ਜੇ ਬਿਮਾਰ ਹੋ ਗਏ ਤੇ ਕਿੱਥੇ ਜਾਵਾਂਗੇ। ਔਰ ਲੋਕੀ ਕਈ ਕਈ ਸਾਲ ਆਪਣੇ ਗੁਰਦਿਆਂ 'ਚ ਪੱਥਰੀਆਂ, ਪਿੱਤੇ 'ਚ ਪੱਥਰੀਆਂ, ਹਾਰਟ ਦੀ ਪ੍ਰੋਬਲਮ, ਹੋਰ ਇਹੋ ਜਿਹੀ ਕਈ ਸਮੱਸਿਆਵਾਂ ਲਈ ਫਿਰਦੇ ਸੀ। ਗਦੂਦਾਂ ਦੇ ਆਪਰੇਸ਼ਨ ਕਰਾਉਣੇ ਹੁੰਦੇ ਸੀਗੇ, ਕੋਈ ਲੇਡੀਜ਼ ਨੂੰ ਆਪਣੀ ਸਮੱਸਿਆ ਹੁੰਦੀਆਂ ਸੀਗੀਆਂ। ਸੋ ਲੋਕੀ ਬਿਮਾਰੀਆਂ ਲਈ ਫਿਰਦੇ ਸੀ, ਲੇਕਿਨ ਇਲਾਜ ਨਹੀਂ ਸੀ ਕਰਾਉਂਦੇ ਕਿਉਂਕਿ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ ਹੁੰਦੇ। ਸੋ ਇਹ ਮਾਨ ਸਰਕਾਰ ਦਾ ਬਹੁਤ ਵੱਡਾ ਇੱਕ ਇੱਕ ਕਦਮ ਹੈ ਜਿਹਦੇ ਵਿੱਚ ਹਰ ਇੱਕ ਨੂੰ, ਹਰ ਇੱਕ ਬੰਦੇ ਨੂੰ ਇਲਾਜ ਕਰਾਉਣ ਦਾ ਹੱਕ ਵੀ ਮਿਲ ਜਾਏਗਾ, ਇਲਾਜ ਕਰਾਉਣ ਜੋਗੇ ਪੈਸੇ ਵੀ ਮਿਲ ਜਾਣਗੇ।
ਸਰ, ਇਹ ਬੀਮਾ ਕਾਰਡ ਬਣਾਇਆ ਕਿਵੇਂ ਜਾਏਗਾ? ਐਲੀਜੀਬਿਲਟੀ ਕੀ ਰਹੇਗੀ?
ਐਲੀਜੀਬਿਲਟੀ ਮੈਂ ਦੱਸਿਆ ਤੁਹਾਨੂੰ, ਇਹਦੇ 'ਚ ਕੋਈ ਉਮਰ ਦਾ ਜਾਂ ਕੋਈ ਕਾਸਟ, ਕਰੀਡ, ਜਾਤ ਪਾਤ, ਅਮੀਰੀ ਗਰੀਬੀ ਕੁਛ ਨਹੀਂ ਵੇਖੀ ਜਾਣੀ। ਇਹਦੇ ਸਭ ਦੇ ਕਾਰਡ ਬਣਨੇ ਆ, ਇੱਕੋ ਵੱਡੋਂ ਹੀ ਪੂਰੇ ਪੰਜਾਬ ਦੇ ਜਿੰਨੇ ਨਾਗਰਿਕ ਹੈ, ਇਹ ਸਭ ਦੇ ਕਾਰਡ ਬਣਨੇ ਆ। ਔਰ ਅਸੀਂ ਇਹਨਾਂ ਨੂੰ ਲੋਕਾਂ ਤੱਕ ਪਹੁੰਚ ਕਰਕੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਔਰ ਜਿੱਥੇ ਜਿੱਥੇ ਅਸੀਂ ਕੈਂਪ ਲਗਾਇਆ ਕਰਾਂਗੇ, ਉੱਥੇ ਫਿਰ ਲੋਕ ਆ ਕੇ ਆਪਣੇ ਕਾਰਡ ਬਣਾਉਣਗੇ। ਸੋ ਮੇਰੀ ਅਪੀਲ ਹੈ ਸਭ ਨੂੰ, ਜਿਹੜੇ ਸਾਡੇ ਇੱਥੇ ਅੱਜ ਵਲੰਟੀਅਰ ਇਕੱਠੇ ਹੋਏ ਨੇ, ਦੇਖੋ ਤੁਸੀਂ ਚਾਰੋਂ ਬੰਨੇ ਕੈਮਰਾ ਘੁਮਾ ਕੇ ਦੇਖੋ ਕਿੰਨਾ ਉਤਸ਼ਾਹ ਹੈ ਸਾਡੇ ਵਲੰਟੀਅਰਸ ਵਿੱਚ, ਕਿਉਂਕਿ ਇਹ ਬਹੁਤ ਵੱਡੀ ਸਕੀਮ ਹੈ। ਸਾਡੇ ਵਲੰਟੀਅਰਸ ਨੂੰ ਵੀ ਲੋੜ ਹੈ ਇਸ ਗੱਲ ਦੀ। ਇਹ ਨਹੀਂ ਕਿ ਸਾਡੇ ਵਲੰਟੀਅਰ ਅਮੀਰ ਨੇ, ਸਾਡੇ ਵਲੰਟੀਅਰ ਵੀ ਵਿਚਾਰੇ ਕਈ ਤਾਂ ਬਿਲਕੁਲ ਹੀ ਲੋਅਰ ਸਟੇਟਾਂ 'ਚੋਂ ਅਸੀਂ ਆਉਂਦੇ ਹਾਂ। ਸੋ ਇਸ ਕਰਕੇ ਸਭ ਨੂੰ ਬੜਾ ਉਤਸ਼ਾਹ ਇਸ ਗੱਲ ਦਾ ਔਰ ਇਹ ਕਾਰਡ ਹਰ ਇੱਕ ਦੇ ਬਣ ਜਾਣਗੇ। ਸਾਰੇ ਹਰ ਇੱਕ ਪੰਜਾਬੀ ਨੂੰ ਇਹ ਜਿਹੜਾ ਸਹੂਲਤ ਹੈ ਮਿਲੇਗੀ। ਮੈਂ ਦੁਬਾਰਾ ਰਿਪੀਟ ਕਰਦਾ, ਹਰ ਇੱਕ ਪੰਜਾਬੀ ਨੂੰ ਇਹ ਕੋਈ ਜਾਤ ਪਾਤ ਊਚ ਨੀਚ ਨਹੀਂ ਦੇਖੀ ਜਾਏਗੀ, ਅਮੀਰੀ ਗਰੀਬੀ ਨਹੀਂ ਵੇਖੀ ਜਾਏਗੀ, ਇਹ ਸਾਰਿਆਂ ਵਾਸਤੇ ਕਾਰਡ ਆ।
ਆਧਾਰ ਕਾਰਡ, ਵੋਟਰ ਕਾਰਡ ਜੋ ਦਿਖਾਣਾ ਹੋਵੇ।
ਜੀ, ਉਹ ਤੇ ਸਾਨੂੰ ਜਿਹੜਾ ਪ੍ਰੂਫ ਹੁੰਦਾ ਆਧਾਰ ਕਾਰਡ ਦਾ, ਵੋਟਰ ਕਾਰਡ ਦਾ, ਉਹ ਐਂਟਰ ਕਰਕੇ ਅਸੀਂ ਤੇ ਉਹਦਾ ਐਂਟਰੀ ਹੋ ਜਾਏਗੀ, ਫਿਰ ਇਹ ਕਾਰਡ ਬਣ ਕੇ ਆ ਜਾਏਗਾ ਤੇ ਜਦੋਂ ਸਕੀਮ ਫਿਰ ਲੋਕਾਂ ਨੂੰ ਸਭ ਨੂੰ ਬੈਨੀਫਿਟ ਮਿਲ ਜਾਏਗਾ।
ਸਰ, ਕਈ ਵਾਰ ਇਸ ਤਰ੍ਹਾਂ ਹੁੰਦਾ ਨਾ ਕਿ ਲੋਕ ਜਦੋਂ ਇਲਾਜ ਕਰਵਾਉਣ ਜਾਂਦੇ ਨੇ, ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦੇ ਨੇ, ਉੱਥਾਂ ਨੂੰ ਉਹਨਾਂ ਨੂੰ ਇੱਥੋਂ ਜਿਹੜਾ ਇਹ ਲਾਭ ਹੈ ਇਸ ਕਾਰਡ ਦਾ ਨਹੀਂ ਮਿਲਦਾ। ਕਿ ਹੁਣ ਇਸ ਸਕੀਮ ਦੇ ਜ਼ਰੀਏ ਪ੍ਰਾਈਵੇਟ ਹਸਪੀਟਲਸ ਵੀ ਜੋ ਐਡ ਔਨ ਹੋਣਗੇ, ਸਰਕਾਰੀ ਤਾਂ ਹੋਣਗੇ?
ਬਿਲਕੁਲ ਜੀ, ਪ੍ਰਾਈਵੇਟ ਉਹੀ ਐਡ ਹੋਣਗੇ ਜਿਹੜਾ ਇਲਾਜ ਕਰਨਾ ਚਾਹੁੰਦੇ ਹੋਣਗੇ, ਤੇ ਜੇ ਉਹ ਐਡ ਹੋ ਕੇ ਔਰ ਇਲਾਜ ਨਹੀਂ ਕਰਨਗੇ, ਅਸੀਂ ਉਹਨਾਂ ਬਾਰੇ ਉਹਨਾਂ ਅਗੇਂਸਟ ਅਸੀਂ ਸਟ੍ਰਿਕਟ ਐਕਸ਼ਨ ਲਾਂਗੇ।
ਖਾਸ ਕਰ ਪਿੰਡਾਂ ਥਾਵਾਂ ਤੇ ਇਸ ਯੋਜਨਾ ਨੂੰ ਕਿਵੇਂ ਪਹੁੰਚਾਇਆ ਜਾਏਗਾ? ਕਿਉਂਕਿ ਬਹੁਤ ਸਾਰੇ ਪਿੰਡਾਂ 'ਚ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਜਾਗਰੂਕ ਨਹੀਂ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੀਆਂ-ਕਿਹੜੀਆਂ ਸਕੀਮਸ ਸਰਕਾਰ ਦੇ ਵੱਲੋਂ ਚਲਾਈਆਂ ਜਾ ਰਹੀਆਂ ਨੇ। ਖਾਸ ਉਹਨਾਂ ਪਿੰਡਾਂ ਤੇ ਜਿੱਥੇ ਸਰਹੱਦੀ ਇਲਾਕੇ ਦੇਖਿਆ ਜਾਵੇ, ਕਿਉਂਕਿ ਅੰਮ੍ਰਿਤਸਰ ਦਾ ਏਰੀਆ ਹੈ ਸਰਹੱਦੀ, ਤਾਂ ਉਹਨਾਂ ਪਿੰਡਾਂ ਤੱਕ ਪਹੁੰਚ ਕਿਵੇਂ ਕੀਤੀ ਜਾਏ?
ਇਹ ਸਾਡੇ ਵਲੰਟੀਅਰਸ ਪੂਰੇ ਪੰਜਾਬ 'ਚ ਫੈਲੇ ਹੋਏ ਨੇ। ਸੋ ਕੋਈ ਵੀ ਕਾਰਡ, ਕੋਈ ਵੀ ਬੰਦਾ ਨਹੀਂ ਰਹਿ ਜਾਏਗਾ ਜਿਹਦਾ ਕਾਰਡ ਨਹੀਂ ਬਣੇਗਾ ਔਰ ਬਹੁਤ ਜਲਦੀ ਬਣੇਗਾ। ਤੁਸੀਂ ਦੇਖੋ ਕਿੰਨਾ ਰਸ਼ ਹੋਏਗਾ ਜੋ ਅਸੀਂ ਕੈਂਪ ਲਗਾਉਣੇ ਸ਼ੁਰੂ ਕਰਦੇ ਹਾਂ, ਸ਼ੁਰੂ ਕਰ ਰਹੇ ਹਾਂ ਅਸੀਂ। ਅੱਜ ਲਾਂਚ ਕਰ ਰਹੇ ਸੀ ਐਮ ਸਾਹਿਬ ਔਰ ਕੇਜਰੀਵਾਲ ਸਾਹਿਬ, ਸਾਡੇ ਜਿਹੜੇ ਕੌਮੀ ਲੀਡਰ ਨੇ, ਉਹ ਲੀਡ ਲਾਂਚ ਕਰ ਰਹੇ ਸਕੀਮ ਇਹ, ਤੇ ਅਸੀਂ ਕਾਰਡ ਬਣਾਉਣੇ ਸ਼ੁਰੂ ਕਰ ਦੇਣੇ ਆ। ਟਰਾਇਲ ਬੇਸ 'ਤੇ ਅਸੀਂ ਕਰ ਲਿਆ, ਟਰਾਇਲ ਬੇਸ 'ਤੇ ਅਸੀਂ ਬਣਾ ਲਏ ਨੇ ਕਾਰਡ। ਸੋ ਬਹੁਤ ਜਲਦੀ ਬਣਨਗੇ, ਸਾਰੇ ਪੰਜਾਬ ਦੇ ਬਣਨਗੇ, ਇੱਕ ਇੱਕ ਵਿਅਕਤੀ ਦੇ ਬਣਨਗੇ।
ਡੋਰ ਟੂ ਡੋਰ ਘਰ ਜਾ ਕੇ ਕਾਰਡ ਬਣਾਏ ਜਾਣਗੇ ਕਿ ਹਰ ਆਦਮੀ ਜੋ ਹੈ ਇਸ ਨੂੰ ਐਪ ਦੇ ਜ਼ਰੀਏ ਵੀ ਬਣਾ ਸਕਦਾ?
ਅਸੀਂ ਡੋਰ ਟੂ ਡੋਰ ਕਾਰਡ ਤੇ ਨਹੀਂ ਬਣਾਵਾਂਗੇ, ਡੋਰ ਟੂ ਡੋਰ ਅਸੀਂ ਟੋਕਨ ਜ਼ਰੂਰ ਦੇ ਕੇ ਆਵਾਂਗੇ ਤਾਂ ਕਿ ਉਹ ਟੋਕਨ ਲੈ ਕੇ ਜਿਹੜੀ ਸੰਗਤ ਹੈ ਉਹ ਪਹੁੰਚ ਸਕੇ ਇੱਕ ਆਫਿਸ। ਅਸੀਂ ਇਹ ਨਹੀਂ ਕਿ ਇੱਕੋ ਹੀ ਪੂਰੇ ਕਨਸਟੀਚੁਐਂਸੀ ਇੱਕੋ ਆਫਿਸ ਹੋਏਗਾ, ਅਸੀਂ ਹਰ ਇੱਕ ਵਾਰਡ 'ਚ ਵਾਰਡ 'ਚ ਵੀ ਅਲੱਗ-ਅਲੱਗ ਜਗ੍ਹਾ 'ਤੇ ਅਸੀਂ ਬੈਠਾਂਗੇ ਔਰ ਬੈਠ ਕੇ ਤਾਂ ਕਿ ਜਿਹੜੀ ਸੰਗਤ ਹੈ, ਜਿਹੜੇ ਸਾਡੇ ਲੋਕ ਨੇ, ਸਾਡੇ ਜਿਹੜੇ ਸਾਡੇ ਕਨਸਟੀਟੂਐਂਟ ਨੇ, ਉਹਨਾਂ ਨੂੰ ਉੱਥੇ ਜਾਣ 'ਚ ਮੁਸ਼ਕਲ ਨਾ ਹੋਵੇ।
ਇਲਾਜ ਤੋਂ ਬਾਅਦ ਜੋ ਮੈਡੀਸਨਸ ਹੈ, ਉਹ ਵੀ ਸਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ?
ਬਿਲਕੁਲ, ਪੂਰਾ ਇਲਾਜ ਹੋਏਗਾ। ਜੇ ਹਫਤੇ ਵਾਸਤੇ ਹਸਪਤਾਲ ਰਹੇ ਹੋ ਤੁਸੀਂ ਤੇ ਹਫਤੇ ਦਸ ਦਿਨ ਦੀ ਹੋਰ ਲੋੜ ਹੈ ਦਵਾਈ, ਤੇ ਉਹ ਵੀ ਦੇਣਗੇ ਤੁਹਾਨੂੰ ਨਾਲ ਹੀ।
ਸੋ ਹੋਰ ਲੋਕਾਂ ਨੂੰ ਅੱਜ ਇਸ ਖਾਸ ਸ਼ੁਰੂਆਤ ਦੇ ਜ਼ਰੀਏ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਜਿਸ ਤਰ੍ਹਾਂ ਮੁੱਖ ਮੰਤਰੀ ਸੀਐਮ ਮਾਨ ਦੇ ਵੱਲੋਂ ਵੀ ਕਿਹਾ ਜਾਏ ਕਿ ਕੋਈ ਵੀ ਪੰਜਾਬ ਦਾ ਕੋਈ ਵੀ ਵਿਅਕਤੀ ਇਸ ਕਾਰਡ ਤੋਂ ਵਾਂਝਾ ਨਹੀਂ ਰਹੇਗਾ ਔਰ ਜੇਕਰ ਕਿਸੇ ਹਸਪੀਟਲ ਦੇ ਵਿੱਚ ਇਲਾਜ ਨਹੀਂ ਹੁੰਦਾ ਤਾਂ ਉਹਦੇ ਤੇ ਵੀ ਹੁਣ ਪੂਰੀ ਕਾਰਵਾਈ ਹੋਏਗੀ ਔਰ ਆਮ ਪਰਿਵਾਰਾਂ ਤੱਕ ਇਸ ਨੂੰ ਹਰ ਜਨ ਜਨ ਤੱਕ, ਹਰ ਘਰ ਟੂ ਘਰ, ਡੋਰ ਟੂ ਡੋਰ ਜੋ ਹੈ ਉਹ ਪਹੁੰਚਾਇਆ ਜਾਵੇ।
ਬਿਲਕੁਲ ਠੀਕ ਗੱਲ ਹੈ, ਜੋ ਮਾਨ ਸਾਹਿਬ ਨੇ ਕਿਹਾ ਉਹ ਬਿਲਕੁਲ ਸੱਚ ਹੈ ਔਰ ਅਸੀਂ ਉਹਨੂੰ ਫੋਲੋ ਕਰਾਂਗੇ ਇਨ ਬਿਨ। ਬਿਲਕੁਲ ਜੋ ਹਸਪੀਟਲ ਨਾਂ ਲਿਖਾ ਕੇ ਬਾਅਦ ਬੈਕ ਆਊਟ ਕਰੇਗਾ, ਅਸੀਂ ਉਹ 'ਤੇ ਐਕਸ਼ਨ ਲਾਂਗੇ। ਸੋ ਤੁਸੀਂ ਐਕਸਪੈਕਟ ਕਰ, ਤੁਸੀਂ ਮੈਨੂੰ ਮੈਸੇਜ ਪੁੱਛਿਆ ਕੀ ਦੇਣਾ ਚਾਹੁੰਦਾ, ਸੋ ਮੈਸੇਜ ਇਹ ਦੇਣਾ ਚਾਹੁੰਦਾ ਕਿ ਪਰਮਾਤਮਾ ਭਲੀ ਕਰੇ, ਅਸੀਂ ਬਿਮਾਰ ਹੀ ਨਾ ਹੋਈਏ। ਸੋ ਉਹਦੇ ਲਈ ਸਾਨੂੰ ਸਿਹਤ ਦਾ ਧਿਆਨ ਰੱਖਣਾ ਬਹੁਤ ਲਾਜ਼ਮੀ ਹੈ, ਜਿਵੇਂ ਕਿ ਪਾਣੀ ਪੀਣਾ ਚਾਹੀਦਾ ਤਾਂ ਕਿ ਪੱਥਰੇ 'ਚ ਪੱਥਰੀਆਂ ਨਾ ਬਣਨ ਗੁਰਦਿਆਂ 'ਚ। ਸਾਨੂੰ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ, ਪਿੱਤੇ 'ਚ ਪੱਥਰੀਆਂ ਨਾ ਬਣਨ, ਠੀਕ ਹੈ ਨਾ। ਸਾਨੂੰ ਸੈਰ ਕਰਨੀ ਚਾਹੀਦੀ ਹੈ। ਸੋ ਇਹ ਜਿਹੜੇ ਸਾਰੇ ਕੰਮ ਕਰਨ ਵਾਲੇ, ਸਾਫ਼ ਹਵਾ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਪਾਰਕ ਜਾਣਾ ਚਾਹੀਦਾ। ਅਸੀਂ ਪਾਰਕ ਬਹੁਤ ਡਿਵੈਲਪ ਕਰਨ ਦੇ ਇਲਾਕੇ 'ਚ ਤਾਂ ਕਿ ਹਰ ਇੱਕ ਬੰਦੇ ਦੀ ਪਾਰਕ ਤੱਕ ਅਪਰੋਚ ਹੋਵੇ। ਫਿਜ਼ੀਕਲ ਐਕਟੀਵਿਟੀ ਬਹੁਤ ਹੋਣੀ ਚਾਹੀਦੀ ਹੈ। ਅਸੀਂ ਘੱਟੋ ਘੱਟ ਚਾਰ ਇੰਡੋਰ ਜਿਮ ਬਣਾ ਰਹੇ ਹਾਂ, ਜਿਹਦੇ ਲੇਡੀਜ਼ ਦਾ ਅਤੇ ਜੈਂਟਸ ਦਾ ਅਲੱਗ-ਅਲੱਗ ਟਾਈਮ ਰੱਖਾਂਗੇ। ਫਿਰ ਅਸੀਂ ਘੱਟੋ ਘੱਟ ਦਸ ਇਹੋ ਜਿਹੇ ਜਗ੍ਹਾ ਬਣਾ ਰਹੇ ਜਿੱਥੇ ਸਪੋਰਟਸ ਹੋਣਗੀਆਂ। ਸੋ ਪਿੰਡ ਤੇਰਾਂ ਸੌ ਸਟੇਡੀਅਮ ਸਟੇਡੀਅਮ ਤੇ ਪੂਰੇ ਪੰਜਾਬ 'ਚ ਬਣ ਰਹੇ ਨੇ ਔਰ ਸ਼ਹਿਰਾਂ 'ਚ ਅਸੀਂ ਅੱਡ ਬਣਾ ਰਹੇ ਹਾਂ, ਜਿਵੇਂ ਪੁਲ ਨੇ, ਪੁਲਾਂ ਥੱਲੇ ਅਸੀਂ ਖੇਡਣ ਦੀ ਜਗ੍ਹਾ ਬਣਾ ਰਹੇ ਹਾਂ। ਜਿੱਥੇ ਮਾੜੀ ਮੋਟੀ ਜਗ੍ਹਾ ਲੱਭ ਰਹੀ ਹੈ, ਅਸੀਂ ਉੱਥੇ ਉਹਨੂੰ ਕੋਈ ਨਾ ਕੋਈ ਗਰਾਊਂਡ ਜਾਂ ਬਾਕਸ ਕ੍ਰਿਕਟ ਜਾਂ ਵਾਲੀਬਾਲ ਜਾਂ ਬਾਸਕਟਬਾਲ ਵਾਸਤੇ ਜਗ੍ਹਾ ਦੇ ਰਹੇ ਹਾਂ ਤਾਂ ਕਿ ਸਾਡੇ ਬੱਚੇ, ਸਾਡੇ ਬਜ਼ੁਰਗ ਖੇਡ ਸਕਣ ਜਾ ਕੇ। ਇਹ ਸਿਹਤ ਠੀਕ ਰੱਖਣੀ ਬਹੁਤ ਲਾਜ਼ਮੀ ਹੈ ਔਰ ਉਹਦੇ ਬਾਅਦ ਜੇ ਰੱਬ ਨਾ ਪਰਮਾਤਮਾ ਭਲੀ ਪਰਮਾਤਮਾ ਕਿਸੇ ਨੂੰ ਬਿਮਾਰ ਕਰਦਾ ਤੇ ਉਹਦੇ ਕੋਲ ਫਿਰ ਇਲਾਜ ਜੋਗੇ ਪੈਸੇ ਹੋਣੇ ਚਾਹੀਦੇ।
ਸਰ, ਇੱਕ ਵਾਰ ਦਰਸ਼ਕਾਂ ਨੂੰ ਦੁਬਾਰਾ ਦੱਸ ਦਿਓ ਕਿ ਕਿੰਨੇ ਲੱਖ ਰੁਪਏ ਦਾ ਇਲਾਜ ਜੋ ਹੈ ਇਸ ਬੀਮਾ ਕਾਰਡ ਦੇ
ਦਸ ਲੱਖ ਦਾ ਇਲਾਜ ਹੈ ਜੀ ਇੱਕ ਸਾਲ ਦਾ, ਤਾਂ ਇੱਕ ਸਾਲ ਦਸ ਲੱਖ ਰੁਪਇਆ ਕਾਫੀ ਵੱਡੀ ਰਕਮ ਹੁੰਦੀ ਹੈ। ਇਹਦੇ 'ਚ ਕੋਈ ਹੈ ਪਰਿਵਾਰ ਜਿਹਨੂੰ ਬਹੁਤ ਵੱਡੀ ਕਿਸੇ ਚੀਜ਼ ਦੀ ਲੋੜ ਪੈ ਜੇ ਤੇ ਸ਼ਾਇਦ ਨਾ ਕਵਰ ਹੋਵੇ, ਅਦਰਵਾਈਜ਼ ਤੇ ਸਾਰੀਆਂ ਹੀ ਬਿਮਾਰੀਆਂ, ਚਾਹੇ ਉਹ ਮੋਤੀਆ ਹੋਏ, ਚਾਹੇ ਉਹ ਹਾਰਟ ਸਟੈਂਟ ਪਾਉਣ ਦੀ ਹੋਵੇ, ਚਾਹੇ ਉਹ ਪਿੱਤਾ ਕੱਢਣ ਦੀ ਹੋਵੇ, ਚਾਹੇ ਉਹ ਗੁਰਦਿਆਂ ਦਾ ਆਪਰੇਸ਼ਨ ਕਰਾਉਣਾ ਹੋਵੇ, ਚਾਹੇ ਉਹ ਲੇਡੀਜ਼ ਨੂੰ ਕਿਸੇ ਯੂਟਰਸ ਦੀ, ਬੱਚੇ ਦੀ ਕੋਈ ਪ੍ਰੋਬਲਮ ਹੋਵੇ, ਇਹ ਸਾਰੇ 'ਚ ਕਵਰ ਹੋ ਜਾਣਗੇ।
ਹੂੰ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਇੱਕ ਖਾਸ ਸ਼ੁਰੂਆਤ ਜੋ ਹੈ ਉਹ ਕੀਤੀ ਜਾ ਰਹੀ ਹੈ ਆਮ ਪਰਿਵਾਰਾਂ ਤੱਕ ਸਿਹਤ ਸੇਵਾਵਾਂ ਪਹੁੰਚਾਉਣ ਦੇ ਲਈ। ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਕਾਰਡ ਜੋ ਹੈ ਉਸ ਨੂੰ ਅੱਜ ਲਾਂਚ ਕੀਤਾ ਜਾ ਰਿਹਾ ਹੈ ਤੇ ਦੱਸ ਦੇ ਕਿ ਇਸ ਕਾਰਡ ਦੇ ਨਾਲ ਹਰੇਕ ਨੂੰ ਦਸ ਲੱਖ ਰੁਪਏ ਤੱਕ ਇੱਕ ਸਾਲ ਦੇ ਅੰਦਰ ਸਿਹਤ ਸੇਵਾਵਾਂ ਮਿਲਣਗੀਆਂ, ਚਾਹੇ ਕੋਈ ਗਵਰਨਮੈਂਟ ਹਸਪੀਟਲ ਹੈ, ਚਾਹੇ ਕੋਈ ਪ੍ਰਾਈਵੇਟ ਹਸਪੀਟਲ ਹੈ, ਤੇ ਹਰ ਪੰਜਾਬ 'ਚ ਰਹਿਣ ਵਾਲਾ ਹਰ ਵਿਅਕਤੀ ਇਸ ਕਾਰਡ ਦਾ ਲਾਭ ਲੈ ਸਕਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।